ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨੇ ਦਾ ਕਿਲ੍ਹਾ ਇਹ। ਪੰਜਾਬੀਓ ਨਿੱਤ ਲੰਘਦੇ ਆ ਆਪਾਂ, ਸੈਂਕੜੇ ਪੰਜਾਬੀ ਲੰਘਦੇ ਆ ਜੀਂਦ ਕੋਲ ਦੀ, ਪਰ ਕੋਈ ਵੇਖ ਕੇ ਨਹੀਂ ਲੰਘਦਾ ਇਸ ਨੂੰ, ਕੋਈ ਨਹੀਂ ਜਾਂਦਾ ਇੱਥੇ। ਪਰ ਇਹਦੇ ਹਾਲਾਤ ਨੂੰ ਵੇਖ ਕੇ ਤੁਹਾਨੂੰ ਜਿੰਨਾ ਦੁੱਖ ਹੋਊ, ਓਨਾ ਹੀ ਇਤਿਹਾਸ ਨੂੰ ਸੁਣ ਕੇ ਮਾਣ ਵੀ ਮਹਿਸੂਸ ਹੋਊਗਾ ਕਿ ਆਪਣੇ ਸਰਦਾਰਾਂ ਦੀਆਂ ਕਿੱਡੀਆਂ ਵੱਡੀਆਂ ਵੱਡੀਆਂ ਪ੍ਰਾਪਤੀਆਂ ਤੇ ਕਿੱਥੋਂ ਤੱਕ ਆਪਣੇ ਸਰਦਾਰਾਂ ਦਾ ਰਾਜ ਰਿਹਾ। ਅੱਜ ਰਾਜ ਨਹੀਂ ਰਿਹਾ ਤੇ ਰਾਜ ਦੀਆਂ ਨਿਸ਼ਾਨੀਆਂ ਆਪਣੇ ਦੀਆਂ ਰੁਲਦੀਆਂ। ਆਜੋ ਕਰਦੇ ਹਾਂ ਆਪਣੇ ਸਰਦਾਰਾਂ ਦੇ ਰਾਜ ਦੀ ਗੱਲ। ਇਸ ਤੋਂ ਪਹਿਲਾਂ ਕਿ ਇਹ ਡਿੱਗ ਪਏ, ਇਹਨੂੰ ਸ਼ੇਅਰ ਕਰਕੇ ਦੁਨੀਆ ਦੇ ਉਹ ਕੋਨੇ ਤੱਕ ਪਹੁੰਚਾ ਦੇ ਕਿ ਕੋਈ ਇਹਨੂੰ ਸਾਂਭ ਲੇ, ਆਪਣੇ ਸਰਦਾਰਾਂ ਦੀ ਵੱਡੀ ਨਿਸ਼ਾਨੀ ਰੁਲੀ ਜਾਂਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਜੀ ਦਾ ਕਿਲ੍ਹਾ ਵਿਖਾਉਣਾ ਵਾ, ਮਤਲਬ ਕਿ ਸਰਦਾਰ ਗਜਪਤ ਸਿੰਘ ਦਾ, ਰਾਜਾ ਗਜਪਤ ਸਿੰਘ ਦੇ ਕਿਲ੍ਹੇ ਦੇ ਵਿੱਚ ਆਏ ਹਾਂ ਆਪਾਂ ਜ਼ਫਰਗੜ੍ਹ ਦੇ ਵਿੱਚ। ਇਹ ਹਰਿਆਣੇ 'ਚ ਪੈ ਜਾਂਦਾ, ਜੀਂਦ ਰਿਆਸਤ ਦੇ ਵਿੱਚ। ਆਹ ਕਿਲ੍ਹਾ ਉਹਨਾਂ ਵੇਲਿਆਂ ਦਾ ਨਿੱਕੀ ਇੱਟ ਦਾ ਬਣਿਆ ਹੋਇਆ ਤੇ ਇਹ ਮੇਨ ਐਂਟਰੀ ਆ। ਕਿਸੇ ਸਮੇਂ ਲਾ ਲਓ ਹਿਸਾਬ ਇੱਥੇ ਕਿੰਨੇ ਅਹਿਲਕਾਰ ਤੇ ਸੂਰਬੀਰ ਯੋਧੇ ਹੁੰਦੇ ਸੀ, ਤੇ ਅੱਜ ਇਸ ਵਕਤ ਤੁਹਾਨੂੰ ਪਤਾ ਹੀ ਵੀ ਅੱਕ ਵਗੈਰਾ ਝਾੜੀਆਂ ਖਾ ਚੁੱਕੇ ਨੇ ਇੱਥੇ, ਪਰ ਫਿਰ ਵੀ ਸਾਡੇ ਸਰਦਾਰ ਦੇ ਨਾਨੇ ਦਾ ਕਿਲ੍ਹਾ ਸੀ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਆ ਤੇ ਆਪਣੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਸੂਰਮੇ ਦੇ ਨਾਨੇ ਦਾ ਕਿੱਥੋਂ ਤੱਕ ਕਬਜ਼ਾ ਹੁੰਦਾ ਸੀਗਾ, ਮਤਲਬ ਕਿ ਸਾਡਿਆਂ ਸਰਦਾਰਾਂ ਦੀ ਪਹੁੰਚ ਕਿੱਥੋਂ ਤੱਕ ਹੁੰਦੀ ਸੀ। ਹਰਿਆਣਾ, ਰਾਜਸਥਾਨ, ਮਤਲਬ ਦੂਰ ਦੂਰ ਤੱਕ ਮਤਲਬ ਏਰੀਆ ਹੁੰਦਾ ਸੀ ਪੰਜਾਬ ਦਾ। ਕਿਸੇ ਸਮੇਂ ਇਹ ਵੀ ਪੰਜਾਬ ਦਾ ਹੀ ਹਿੱਸਾ ਸੀਗਾ। ਬੇਸ਼ੱਕ ਹੁਣ ਇਹਦੀਆਂ ਇੱਟਾਂ ਨਿੱਕੀਆਂ ਨਿੱਕੀਆਂ ਡਿੱਗ ਚੁੱਕੀਆਂ ਨੇ, ਪਰ ਇਹਨਾਂ ਨਿੱਕੀਆਂ ਨਿੱਕੀਆਂ ਇੱਟਾਂ ਪਿੱਛੇ ਵੀ ਬਹੁਤ ਇਤਿਹਾਸ ਆ। ਇਹ ਕਿਲ੍ਹੇ ਨਿਰਮਾਣ ਕਰਨ ਦੇ ਵਿੱਚ ਬਹੁਤ ਜੰਗਾਂ ਯੁੱਧ ਲੜੇ ਗਏ ਸੀ ਉਹਨਾਂ ਵੇਲਿਆਂ ਦੇ ਵਿੱਚ। ਦਰਸ਼ਕੋ, 1763 ਈਸਵੀ ਦੇ ਵਿੱਚ ਰਾਜਾ ਗਜਪਤ ਸਿੰਘ ਨੇ ਦਲ ਖਾਲਸਾ ਨਾਲ ਰਲ ਕੇ ਸਰਹੰਦ ਫਤਿਹ ਕੀਤਾ ਸੀਗਾ। ਵੱਡੀਆਂ ਵੱਡੀਆਂ ਮਤਲਬ ਮੰਜ਼ਿਲਾਂ ਤੈਅ ਕੀਤੀਆਂ ਸੀਗੀਆਂ। ਸਫੀਦੋ, ਪਾਣੀਪਤ, ਕਰਨਾਲ, ਇਹ ਸਾਰੇ ਏਰੀਏ ਸਿੱਖਾਂ ਕੋਲੇ ਹੀ ਹੁੰਦੇ ਸੀਗੇ ਤੇ ਸਾਡੀ ਦਿੱਲੀ ਤੱਕ ਪਹੁੰਚ ਹੁੰਦੀ ਸੀਗੀ। ਮਤਲਬ ਉਹਨਾਂ ਵੇਲਿਆਂ ਦਾ ਹੀ ਬੇਸ਼ੱਕ ਆ ਹੁਣ ਉਹਦੇ ਮਤਲਬ ਡਿੱਗ ਚੁੱਕੇ ਨੇ, ਖੰਡਰ ਡਿੱਗ ਬਣ ਚੁੱਕਿਆ ਸਾਰਾ ਕਿਲ੍ਹਾ। ਆ ਵੀ ਮਤਲਬ ਆਖਰੀ ਸਾਹਾਂ ਦੇ ਉੱਤੇ ਹੀ ਆ। ਮਤਲਬ ਦੱਸਦੇ ਵੀ ਕੰਧਾਂ ਬਹੁਤ ਚੌੜੀਆਂ ਨੇ, ਮਿੱਟੀ ਦੇ ਨਾਲ ਬਣੀਆਂ ਹੋਈਆਂ। ਅਕਸਰ ਆਪਾਂ ਚੂਨਾ ਵਰਤਿਆ ਵੇਖਦੇ ਹੁੰਨੇ ਆ, ਇਹਨਾਂ ਦੀ ਚਿਣਾਈ ਮਿੱਟੀ ਦੇ ਨਾਲ ਹੀ ਹੋਈ ਆ। ਆਜੋ ਆਪਾਂ ਅੱਜ ਸਾਰੀਆਂ ਗੱਲਾਂ ਮਹਾਰਾਜਾ ਰਣਜੀਤ ਸਿੰਘ, ਰਾਜਾ ਗਜਪਤ ਸਿੰਘ, ਹਮੀਰ ਸਿੰਘ, ਜੀਂਦ ਰਿਆਸਤ ਬਾਰੇ ਕਰਾਂਗੇ। ਆਓ ਚੱਲੀਏ।